ਸੇਹਤ ਮੰਤਰੀ ਪੰਜਾਬ ਬਲਬੀਰ ਸਿੰਘ ਹੁਣਾਂ ਵੱਲੋਂ ਪਠਾਨਕੋਟ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਵੱਲੋਂ ਨਸ਼ਾ ਛੁਡਾਊ ਕੇਂਦਰ ਦਾ ਵੀ ਦੌਰਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਨਸ਼ਾ ਛੁਡਾਊ ਕੇਂਦਰ ਵਿੱਚ ਮਿਲ ਰਹੀਆਂ ਸੁਵਿਧਾਵਾਂ ਦਾ ਜਿਹੜਾ ਜਾਇਜ਼ਾ ਲਿੱਤਾ ਗਿਆ। ਇਸ ਮੌਕੇ ਤੇ ਪਠਾਨਕੋਟ ਦੇ ਪ੍ਰਸ਼ਾਸਨ ਦੇ ਨਾਲ ਨਾਲ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਜਿਹੜੇ ਨੇ ਉਹ ਮੌਜੂਦ ਰਹੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸੇਹਤ ਮੰਤਰੀ ਪੰਜਾਬ ਬਲਬੀਰ ਸਿੰਘ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਦੌਰੇ ਦੇ ਦੌਰਾਨ।
ਪਹਿਲਾਂ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਤਾਂ ਮੀਡੀਆ ਵੀ ਸਪੋਰਟਿਵ ਹੈ, ਲੋਕਾਂ ਵੱਲੋਂ ਬਹੁਤ ਪੋਜ਼ਿਟਿਵ ਰਿਸਪੌਂਸ ਹੈ ਔਰ ਲੋਕ ਪੁਲਿਸ ਨੂੰ ਵੀ ਇਨਫੋਰਮੇਸ਼ਨ ਦੇ ਰਹੇ ਆ ਔਰ ਸਾਡੇ ਅ, ਜਿਹੜੇ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਆ, ਉਹਨਾਂ ਦੇ ਵਿੱਚ ਵੀ ਆ ਰਿਹਾ। ਮੈਂ ਇਸ ਤੋਂ ਪਹਿਲਾਂ ਹੁਸ਼ਿਆਰਪੁਰ ਗਿਆ ਸੀ। ਹੁਸ਼ਿਆਰਪੁਰ ਦੇ ਵਿੱਚ ਸਾਢੇ ਚਾਰ ਸੌ ਪੇਸ਼ੈਂਟ ਇਸ ਵੇਲੇ ਐਡਮਿਟਡ ਆ ਔਰ ਸਾਰੇ ਜਿਹੜੇ ਹੈਗੇ ਆ, ਇੱਥੇ ਵੀ ਸਵੇਰੇ ਯੋਗਾ ਕਰਦੇ ਆ। ਉਹਨਾਂ ਨੂੰ ਕੋਈ ਨਾ ਕੋਈ ਸਪੋਰਟਸ ਦੀ ਫੈਸਿਲਿਟੀ ਵੀ ਹੈ ਔਰ ਸਕਿੱਲ ਡਿਵੈਲਪਮੈਂਟ ਦਾ ਹੈ ਔਰ ਇਹਦੇ ਨਾਲ ਕਾਫੀ ਅ, ਮਤਲਬ ਮੈਂ ਕਹੂੰਗਾ ਕਿ ਇੱਕ ਜਿਹੜਾ ਨੈਗੇਟਿਵ ਟ੍ਰੈਂਡ ਚੱਲਿਆ ਹੋਇਆ ਸੀ, ਉਹ ਹੁਣ ਪੋਜ਼ਿਟਿਵ ਵਿੱਚ ਕਨਵਰਟ ਹੋ ਰਿਹਾ ਤੇ ਲੋਕਾਂ ਵੱਲੋਂ ਇਨਫੋਰਮੇਸ਼ਨ ਸਾਨੂੰ ਖੂਬ ਆ ਰਹੀ ਹੈ ਤੇ ਅ, ਜਿਹੜੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਰਹੀਆਂ, ਜਿਹੜੀਆਂ ਨਸ਼ਾ ਮੁਕਤ ਕਮੇਟੀਆਂ, ਔਰ ਸਾਡੇ ਜਿੰਨੇ ਚੁਣੇ ਹੋਏ ਪ੍ਰਤੀਨਿਧੀ ਉਹ ਵੀ ਤੇ ਜਿਹੜੇ ਬਾਕੀ ਅ, ਕੋਈ ਬਹੁਤ ਸਾਰੀਆਂ ਐਨ ਜੀ ਓਜ਼ ਵੀ ਉਹਨੂੰ ਸਪੋਰਟ ਕਰ ਰਹੀਆਂ, ਬਹੁਤ ਸਾਰੇ ਜਿਹੜੇ ਫਿਲੈਂਥਰੋਪਿਸਟ ਹੈ, ਦਾਨੀ ਸੱਜਣ ਹੈ, ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ ਤੇ ਓਵਰਆਲ ਜਿਹੜੀ ਸਾਡੀ ਸਾਰੀ ਕੰਪੇਨ ਹੈ, it's on track ਤੇ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਬੜੀ ਜਲਦੀ ਜਿਹੜਾ ਹੈਗਾ ਉਹ ਇਸ ਇਹਦੇ ਵਿੱਚੋਂ ਕੱਢ ਕੇ, ਇੱਕ ਨੈਗੇਟਿਵਿਟੀ ਚੋਂ ਕੱਢ ਕੇ, ਜੇ ਨਸ਼ੇ ਜਦੋਂ ਨਸ਼ੇ ਕੰਟਰੋਲ ਹੋ ਗਏ ਨਾ ਜੀ, ਜਿਹੜਾ ਕਿ ਆਲਰੇਡੀ ਬਹੁਤ ਫਰਕ ਪੈ ਗਿਆ। ਤੁਹਾਡਾ ਵੀ ਬਾਰਡਰ ਡਿਸਟ੍ਰਿਕਟ ਹੈ ਜੀ, ਇੱਥੇ ਤੁਹਾਡੇ ਵੀ ਡਰੋਨ ਵਾਲੀ ਦੂਜੀ ਸਮੱਸਿਆ ਜਿਹੜੀ ਹੈਗੀ ਆ ਪਾਕਿਸਤਾਨ ਤੋਂ ਜਾਂ ਹੋਰ ਜਿਹੜਾ ਨਾਲ ਨੇਬਰਿੰਗ ਸਟੇਟ ਤੋਂ ਉੱਧਰੋਂ ਵੀ ਕੋਈ ਜਿਹੜੇ ਨਸ਼ੇ ਵਗੈਰਾ ਆਉਣੇ, ਮਤਲਬ ਨੇਚਰਲੀ ਜਿਹੜਾ ਆਪਣਾ ਬਾਰਡਰ ਹੈ ਪੋਰਸ ਹੁੰਦੇ ਆ ਉਹ। ਅ, ਉਹ- ਉਹਦੇ ਵਿੱਚ ਵੀ ਅ, ਬਾਕੀ ਦੀਆਂ ਜਿਹੜੀਆਂ ਦੂਜੀਆਂ ਸਟੇਟਸ ਵੀ ਹਰਿਆਣੇ ਨੇ ਵੀ, ਹਿਮਾਚਲ ਨੇ ਵੀ, ਉਹਨਾਂ ਨੇ ਵੀ ਟਾਈਟ ਕੀਤਾ ਅ, ਨਸ਼ਿਆਂ ਦੀ ਸਪਲਾਈ ਤੇ ਵੀ ਔਰ ਜਿਹੜੀ ਡਿਮਾਂਡ ਰਿਡਕਸ਼ਨ ਹੈ, ਉਹ 'ਚੋਂ ਸਾਡਾ ਸਿਹਤ ਮਹਿਕਮੇ ਦਾ ਹਾਰਮ ਰਿਡਕਸ਼ਨ ਹੈ ਵੀ ਜਿਹੜੇ ਬੱਚੇ ਸਾਰੇ ਸਾਡੇ ਕੋਲ ਆਉਂਦੇ, ਅਸੀਂ ਉਹਨਾਂ ਨੂੰ ਘੱਟੋ ਘੱਟ ਟੈਸਟ ਕਰ ਸਕਦੇ ਹਾਂ, ਚਿੱਟੇ ਵਾਲਿਆਂ ਨੂੰ ਗੋਲੀਆਂ ਤੇ ਲਗਾ ਸਕਦੇ ਹਾਂ, ਉਹਨੂੰ ਕਾਲਾ ਪੀਲੀਆ ਨਹੀਂ ਹੋਏਗਾ, ਉਹਨੂੰ ਐਚ I ਵੀ ਏਡਸ ਦੀ ਬਿਮਾਰੀ ਨਹੀਂ ਹੋਏਗੀ, ਹੋਰ ਕੋਈ ਜਾਨਲੇਵਾ ਬਿਮਾਰੀਆਂ ਨਹੀਂ ਲੱਗਣਗੀਆਂ। ਉਹਨਾਂ ਦੀ ਇਮਿਊਨਿਟੀ ਲੋ ਹੁੰਦੀ ਹੈ। ਜਿਹੜਾ ਬੰਦਾ ਨਸ਼ੇ ਕਰਦਾ, ਉਹਨੂੰ ਕੋਈ ਬਿਮਾਰੀ ਵੀ ਢਾਹ ਲੈਂਦੀ ਹੈ ਉਹਨੂੰ।
ਇਹ ਓਵਰਆਲ ਬਹੁਤ ਅੱਛੇ ਗੇਨਸ ਹੈ ਜੀ। ਉਹਦੇ ਚ ਹਾਰਮ ਰਿਡਕਸ਼ਨ ਹੋ ਰਹੀ ਹੈ, ਸਟਿਗਮਾ ਰਿਡਕਸ਼ਨ ਹੋ ਰਹੀ ਹੈ ਔਰ ਜਿਹੜੀ ਹੈਗੀ ਆ ਡਿਮਾਂਡ ਰਿਡਕਸ਼ਨ ਵੀ ਹੋ ਰਹੀ ਹੈ ਤੇ ਸਪਲਾਈ ਰਿਡਕਸ਼ਨ ਤਾਂ ਪੁਲਿਸ ਨੇ ਕਰੀ।
ਸਰ, ਹੈਲਥ ਸਿਸਟਮ ਨੂੰ ਹੋਰ ਜ਼ਿਆਦਾ ਡਿਵੈਲਪ ਕਰਨ ਵਾਸਤੇ ਕੀ ਪਾਈਪਲਾਈਨ 'ਚ ਪ੍ਰੋਜੈਕਟ ਹੈਗੇ ਸਰਕਾਰ ਦੇ?
ਹਾਂਜੀ ਹਾਂ, ਬਹੁਤ ਸਾਰੇ ਹੈਗੇ ਆ ਜੀ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਅਸੀਂ ਬਣਾਏ ਆ, ਉਹਦੇ ਸਾਢੇ ਤਿੰਨ ਕਰੋੜ ਲੋਕਾਂ ਨੇ ਇਲਾਜ ਕਰਾਇਆ। ਅੱਜ ਸਾਡਾ ਯੋਗਾ ਦਾ ਸੀਗਾ ਜੀ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਸੀ। ਮੈਂ ਜਲੰਧਰ ਸੀ ਸਵੇਰੇ ਤੇ ਮੈਂ ਸਵੇਰੇ ਤਕਰੀਬਨ ਸਾਢੇ ਤਿੰਨ ਚਾਰ ਵਜੇ ਦਾ ਸ਼ੁਰੂ ਕੀਤਾ ਹੋਇਆ ਅੱਜ। ਉਹਦੇ 'ਚ ਇੱਕੀ ਹਜ਼ਾਰ ਬੰਦੇ, ਅੱਜ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਸਵਾ ਦੋ ਤੋਂ ਢਾਈ ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਔਰ ਚਾਰ ਹਜ਼ਾਰ ਪੰਜ ਸੌ ਇਕਿਆਸੀ ਸੈਂਟਰ ਆ ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਤੇ ਬਾਰਾਂ ਸੌ ਪਿੰਡਾਂ ਦੇ ਵਿੱਚ ਆ, ਤੇ ਅਗਲੇ ਸਾਲ ਤੱਕ ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੇ ਮੁਹੱਲਿਆਂ ਦੇ ਵਿੱਚ ਕਰ ਦਾਂਗੇ ਬਿਮਾਰੀ ਦੀ ਰੋਕਥਾਮ ਲਈ। ਔਰ ਜਿਹੜੇ ਸਾਡੇ ਮੁਹੱਲਾ ਕਲੀਨਿਕ ਆ, ਉਹਦੇ ਵਿੱਚ ਪਹਿਲਾਂ ਸਾਡੇ ਕੋਲ ਛੱਤੀ ਟੈਸਟ ਸੀਗੇ, ਹੁਣ ਅਸੀਂ ਵਧਾ ਦਿੱਤੇ ਉਹਦੇ ਅਠੱਤੀ ਅਠੱਤੀ ਤੋਂ ਛਿਆਲੀ ਕਰਤੇ। ਉਹਦੇ 'ਚ ਹੁਣ ਡੇਂਗੂ ਦਾ ਟੈਸਟ ਵੀ ਹੋ ਰਿਹਾ। ਇਹ ਪਹਿਲੀ ਵਾਰੀ ਹੈ ਜੀ ਕਿ ਮੁਹੱਲਾ ਕਲੀਨਿਕ ਵਿੱਚ ਡੇਂਗੂ ਦਾ ਟੈਸਟ ਹੋਏਗਾ, ਕਾਲੇ ਪੀਲੀਏ ਦੇ ਟੈਸਟ ਹੋਣਗੇ ਦੋਨਾਂ ਦੇ, ਬੀ ਐਂਡ ਸੀ ਦੇ, ਔਰ ਜਿਹੜਾ ਐਚ I we the test ਹੋ ਰਿਹਾ, ਪ੍ਰੈਗਨੈਂਸੀ ਦਾ ਟੈਸਟ ਹੋ ਰਿਹਾ ਔਰ ਪ੍ਰੈਗਨੈਂਸੀ ਦੀ ਪੂਰੀ ਕੇਅਰ ਕੇ ਚਾਰ ਚੈੱਕਅਪ ਜਿਹੜੇ ਹੈਗੇ ਆ ਮੁਹੱਲਾ ਕਲੀਨਿਕ 'ਚ ਕਰਨਗੇ, ਬੱਚਿਆਂ ਦੀ ਗਰੋਥ ਦੀ ਮੋਨੀਟਰਿੰਗ ਕਰਨਗੇ। ਔਰ ਹੋਰ ਵੀ ਬਹੁਤ ਸਾਰੀਆਂ ਅਸੀਂ ਜਿਹੜੇ ਆਉਣ ਵਾਲੇ ਦਿਨਾਂ 'ਚ ਸਾਡਾ ਹੈਗਾ ਵੀ ਜਿਹੜੀਆਂ ਅਲਟਰਾਸਾਊਂਡ ਸਰਵਿਸਿਜ਼ ਆ, ਉਹ ਪਿੰਡਾਂ ਤੱਕ ਪਹੁੰਚਾਈਏ। ਔਰ ਹੋਰ ਵੀ ਨਵੇਂ ਜਿਹੜੇ ਮੁਹੱਲਾ ਕਲੀਨਿਕ ਖੁੱਲ੍ਹਣ ਜਾ ਰਹੇ ਆ, ਦੋ ਸਵਾ ਦੋ ਸੌ ਤਾਂ ਹੁਣ ਅਸੀਂ ਖੋਲ੍ਹ ਰਹੇ ਹਾਂ ਜਿਹੜੇ ਅਰਬਨ ਏਰੀਆ 'ਚ, ਫਿਰ ਇਸੇ ਤਰ੍ਹਾਂ ਰੂਰਲ ਦੇ ਵਿੱਚ ਆਉਣਗੇ ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚੋਂ। ਇਸੇ ਤਰ੍ਹਾਂ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ ਆ, ਡਾਕਟਰ ਸਾਹਿਬ ਖੜ੍ਹੇ, ਉਹਨਾਂ ਨੂੰ ਪੁੱਛ ਲਓ, ਦਵਾਈਆਂ ਸਾਰੀਆਂ ਆਉਣ ਲੱਗ ਗਈਆਂ ਜੀ। ਐਕਸਰੇ, ਅਲਟਰਾਸਾਊਂਡ ਜੇ ਆਪਣੇ ਹਸਪਤਾਲ 'ਚ ਕਿਤੇ ਫੈਸਿਲਿਟੀ ਨਹੀਂ ਹੈ ਤਾਂ ਬਾਹਰੋਂ ਕਰਾ ਸਕਦੇ ਆ, ਸਰਕਾਰ ਪੇ ਕਰਦੀ ਹੈ। ਐਕਸੀਡੈਂਟ ਵਿਕਟਮ ਲਈ ਸਾਰਾ ਇਲਾਜ ਫ੍ਰੀ ਹੈ ਜੀ। ਇਹ ਨਾਲ ਸੜਕ ਸੁਰੱਖਿਆ ਫੋਰਸ ਤੇ ਜਿਹੜੀ ਫਰਿਸ਼ਤੇ ਸਕੀਮ ਹੈ, ਇਹ ਦੁਨੀਆ ਦੀ ਬੈਸਟ ਸਕੀਮ ਹੈ ਇਸ ਵੇਲੇ। ਇਹਨੂੰ ਅਸੀਂ ਜਿਹੜੇ ਤੁਹਾਡੇ ਜਿਵੇਂ ਲੜਾਈ ਹੋਈ ਸੀ, ਅਸੀਂ ਉਹਨੂੰ ਵੀ ਇਹਦੇ ਵਿੱਚ ਕਵਰ ਕਰਤਾ ਵੀ victims of war and victims of terrorist violence। ਰੱਬ ਨਾ ਕਰੇ ਜੇ ਇੱਦਾਂ ਦੀ ਕੋਈ ਵਾਰਦਾਤ ਹੋ ਜਾਏ ਤੇ ਉਹਦਾ ਜਿੰਨਾ ਵੀ ਇਲਾਜ ਹੋਏਗਾ, ਉਹ ਸਰਕਾਰ ਕਰਾ ਕੇ ਦੇਵੇਗੀ। ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਮੈਡੀਕਲ ਕਾਲਜ ਜਿਹੜੇ ਹੈਗੇ ਨਵੇਂ ਸਾਡੇ ਹੁਣ ਪੰਜ ਛੇ ਇਨ ਦਾ ਪਾਈਪਲਾਈਨ ਹੈਗੇ ਆ ਜੀ। ਤਿੰਨ ਤੇ ਜਿਹੜੇ ਇਮੀਡੀਏਟਲੀ ਗਵਰਨਮੈਂਟ ਦੇ ਔਰ ਇੰਨੇ ਕੀ ਨੰਬਰ ਜਿਹੜਾ ਹੈਗਾ ਉਹ ਪ੍ਰਾਈਵੇਟ ਹੈ, ਉਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ। ਸੋ ਓਵਰਆਲ ਅਸੀਂ ਪਹਿਲਾਂ ਤਾਂ ਇੱਕ ਬੜਾ ਸਾਡੇ ਕੋਲ ਡਿਲੈਪੀਡੇਟਡ ਸਟਰਕਚਰ ਸੀਗਾ, ਉਹਦੇ ਵਿੱਚ ਕਾਫੀ ਇੰਪਰੂਵਮੈਂਟਸ ਕੀਤੀਆਂ ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਕਰਾਂਗੇ। ਅੱਜ ਕੱਲ੍ਹ ਮੇਰਾ ਜਿਹੜਾ ਇਸ ਟੂਰ ਦਾ ਮਕਸਦ ਯੁੱਧ ਨਸ਼ੇ ਵਿਰੁੱਧ ਦੇ ਨਾਲ ਨਾਲ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ ਡਿਜ਼ੀਜ਼ ਹੈ, ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ, ਗੰਦੇ ਪਾਣੀ ਨਾਲ ਹੋਣ ਵਾਲੀਆਂ। ਹੁਣ ਬਰਸਾਤ ਦਾ ਅੱਗੇ ਸੀਜ਼ਨ ਆਉਣਾ ਤੇ ਉਹਦੇ ਵਿੱਚ ਵੀ ਡੈਂਗੀ ਦੇ ਕੇਸਸ ਹੁੰਦੇ ਆ, ਚਿਕਨਗੁਨੀਆ ਦੇ ਹੁੰਦੇ ਆ, ਮਲੇਰੀਆ ਦੇ ਹੁੰਦੇ ਆ, ਡਾਇਰੀਆ, ਕੋਲਰਾ ਔਰ ਹੈਪੇਟਾਈਟਸ ਏ ਵੀ ਹੁੰਦਾ ਪਾਣੀ ਨਾਲ, ਗੰਦੇ ਨਾਲ। ਉਹ ਸਾਰਾ ਰਿਵਿਊ ਕਰਨਾ ਬੈਠ ਕੇ, ਉਹਦੇ ਵਾਸਤੇ ਜਿਹੜੀ ਸਟ੍ਰੈਟਜੀ ਆ। ਅਸੀਂ ਪਹਿਲਾਂ ਸਾਡੇ ਸਿਰਫ ਇੱਕ ਬਲੀਡਿੰਗ ਚੈੱਕਰ ਹੁੰਦੇ ਸੀਗੇ, ਉਹ ਕਿਤੇ ਪੰਦਰਾਂ, ਕਿਤੇ ਵੀਹ, ਕਿਸੇ ਡਿਸਟ੍ਰਿਕਟ 'ਚ ਪੱਚੀ ਹੁੰਦੇ ਸੀ। ਹੁਣ ਅਸੀਂ ਮਤਲਬ ਸੈਂਕੜਿਆਂ ਦੀ ਗਿਣਤੀ ਵਿੱਚ। ਹੁਸ਼ਿਆਰਪੁਰ ਦਾ ਮੈਂ ਹੁਣੇ ਚੈੱਕ ਕਰਕੇ ਆਇਆ, ਬਾਰਾਂ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਤੇ ਗਿਆਰਾਂ ਸੌ ਦੇ ਕਰੀਬ ਜਿਹੜੇ ਨਰਸਿੰਗ ਸਟੂਡੈਂਟਸ ਆ, ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ। ਹੁਣ ਸਕੂਲ ਖੁੱਲ੍ਹ ਜਾਣੇ ਆ, ਜਦੋਂ ਸਕੂਲ ਖੁੱਲ੍ਹਦੇ ਆ ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇਣੀ ਆ ਫਿਰ ਡੇਂਗੂ ਕਿੱਥੇ ਹੁੰਦਾ, ਕਿੱਦਾਂ ਹੁੰਦਾ, ਕੂਲਰ 'ਚ ਹੁੰਦਾ, ਫਰਿੱਜ ਦੀ ਟਰੇਸ ਹੁੰਦਾ, ਜਿਹੜੀ ਨੀਚੇ ਹੁੰਦੀ ਹੈ ਵੇਸਟ ਵਾਟਰ ਵਾਲੀ, ਔਰ ਜਿਹੜਾ ਪੰਛੀਆਂ ਲਈ ਕਟੋਰੇ ਰੱਖਦੇ ਆ ਜਾਂ ਜਿਹੜੀ ਕੰਸਟਰਕਸ਼ਨ ਸਾਈਟ ਤੇ ਆ, ਜਿਹੜੇ ਕੰਟੇਨਰਸ ਚੈੱਕ ਕਰਦੇ ਆ, ਇਹ ਸਾਰੀ। ਇਹਦੇ ਨਾਲ ਸਾਡਾ ਪਿਛਲੀ ਵਾਰੀ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਸੀ, ਇਸ ਵਾਰੀ ਅਸੀਂ ਪਿਛਲੇ ਸਾਲ ਤੋਂ ਵੀ ਬਿਹਤਰ ਆ। ਉਹ ਸਾਡਾ ਟਾਰਗੇਟ ਸੱਤਰ ਅੱਸੀ ਪਰਸੈਂਟ।
ਸਰ, ਆਊਟਸੋਰਸ
ਸਿਵਲ ਹਸਪਤਾਲ ਪਠਾਨਕੋਟ ਵਿੱਚ ਨਰਸਿੰਗ ਸਟਾਫ ਤੇ ਅ, ਉਹਦੀ ਵੀ ਕਾਫੀ ਸ਼ਾਰਟੇਜ ਹੈਗੀ ਹੈ।
ਮੰਤਰੀ ਸਾਹਿਬ, ਇਹ ਜਗ੍ਹਾ ਜਿਹੜੀ ਘਟਦੀ ਜਾ ਰਹੀ ਹੈ ਮਰੀਜ਼ਾਂ ਦੀ।
ਇੱਕ ਹਜ਼ਾਰ ਡਾਕਟਰਾਂ ਦੀ ਸਾਡੇ ਅ, ਜਿਹੜੀ ਹੈਗੀ ਆ ਪ੍ਰੋਸੈਸ ਕੰਪਲੀਟ ਹੋ ਗਿਆ ਉਹਨਾਂ ਦੀ ਉਹਨਾਂ ਦੀ ਜਿਹੜੇ ਹੈਗੇ ਸਰਟੀਫਿਕੇਟ ਵੈਰੀਫਿਕੇਸ਼ਨ, ਸਟਾਫ ਨਰਸ ਦੀ ਭਰਤੀ, ਜਿਹੜੇ ਬਾਕੀ ਸਾਰੇ ਜਿੰਨਾ ਵੀ ਪੈਰਾਮੈਡਿਕਸ ਆ, ਉਹਨਾਂ ਸਾਰਿਆਂ ਦੀ ਜਿਹੜੀ ਭਰਤੀ ਆ ਉਹ ਇਨ ਦਾ ਪਾਈਪਲਾਈਨ ਹੈ ਜੀ। ਡਾਕਟਰ ਜੁਆਇਨ ਕਰ ਜਾਣਗੇ ਅ, ਮੇਰੇ ਖਿਆਲ ਇੱਕ ਮਹੀਨੇ ਦੇ ਵਿੱਚ ਵਿੱਚ, ਡੇਢ ਮਹੀਨੇ 'ਚ, ਤੇ ਬਾਕੀ ਪੈਰਾਮੈਡਿਕਸ ਵੀ ਦੋ ਕੁ ਮਹੀਨੇ ਸਾਰੇ ਆ ਜਾਣਗੇ।
ਸਰ, ਆਊਟਸੋਰਸ ਕਰਮਚਾਰੀਆਂ ਵਾਸਤੇ ਕੋਈ ਪਲਾਨ ਤੁਹਾਡਾ?
ਆਊਟਸੋਰਸਿੰਗ ਕਰਮਚਾਰੀਆਂ ਵਾਸਤੇ ਜਿਹੜੇ ਦਸ ਸਾਲ ਤੋਂ ਪੁਰਾਣੇ ਆ, ਅਸੀਂ ਕਰ ਰਹੇ ਹਾਂ ਜੀ। ਉਹਦੇ ਚੋਂ ਗਵਰਨਮੈਂਟ ਨੇ ਇੱਕ ਪਾਲਿਸੀ ਬਣਾਈ ਆ। ਇੱਕ ਤਾਂ ਅਸੀਂ ਉਹਨਾਂ ਨੂੰ ਜਿਹੜੀ ਮਿਨੀਮਮ ਵੇਜਸ ਆ ਉਹਦੇ ਚ ਇੰਪਰੂਵਮੈਂਟ ਕੀਤੀ ਆ, ਉਹਨਾਂ ਨੂੰ ਘੱਟੋ ਘੱਟ ਜਿਹੜੇ ਹੈਗੇ ਆ ਉਹ ਡੀਸੀ ਰੇਟ ਤੇ ਪੈਸੇ ਮਿਲਣਗੇ, ਪਹਿਲਾਂ ਉਸ ਤੋਂ ਵੀ ਘੱਟ ਮਿਲਦੇ ਸੀ ਉਹਨਾਂ ਨੂੰ। ਅਹ ਇਸ ਤੋਂ ਸਿਵਾਏ ਜਿਹੜਾ ਜਿਹੜੇ ਬੰਦੇ ਪੁਰਾਣੇ ਆ, ਜਿਹੜੇ ਬਹੁਤ ਦੇਰ ਤੋਂ ਲੱਗੇ ਹੋਏ, ਜਿਹੜੇ ਕੰਟਰੈਕਟ ਤੇ, ਆਊਟਸੋਰਸਿੰਗ ਵਾਲਿਆਂ ਵਾਸਤੇ ਨਹੀਂ ਆ ਤੇ ਲੇਕਿਨ ਉਹਦੇ ਵਾਸਤੇ ਜਿਹੜੇ ਆਊਟਸੋਰਸ ਵਾਲੇ ਆ, ਅਸੀਂ ਉਹਨਾਂ ਨੂੰ ਵੀ ਐਕਸਪੀਰੀਅੰਸ ਦਾ ਜਿਹੜਾ ਸਰਟੀਫਿਕੇਟ ਦੇ ਰਹੇ ਆ ਉਹਨਾਂ ਨੂੰ। ਜਿਵੇਂ ਨਰਸਸ ਆ ਜਾਂ ਹੋਰ ਜਿਹੜੇ ਹੈਗੇ ਆ, ਉਹ ਆਪਣਾ ਜਦੋਂ ਕੋਈ ਟੈਸਟ ਹੁੰਦਾ ਉਹਦੇ ਵਿੱਚ ਉਹਨਾਂ ਨੂੰ ਦਸ ਨੰਬਰ ਐਕਸਟਰਾ ਮਿਲ ਜਾਂਦੇ, ਇੱਕ ਇੱਕ ਨੰਬਰ ਉਹਨਾਂ ਨੂੰ ਹਰ ਸਾਲ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਮਿਲ ਜਾਂਦਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.